ਨੀ ਕੁੜੀਏ, ਆ ਫੇਰ ਤੂੰ ਪੈਂਟ ਜੀ ਪਾ ਲਈ ਆ।
ਮੰਮੀ, ਫਿਰ ਕੀ ਹੋਇਆ ਪੈਂਟ ਪਾਈ ਆ ਤੇ ਸੋਹਣੀ ਤੇ ਲੱਗਣ ਡਈ ਆ।
ਮੈਨੂੰ ਨੀ ਸੋਹਣੀ ਲੱਗਦੀ ਏ। ਤੈਨੂੰ ਮੈਂ ਕਿੰਨੀ ਵਾਰੀ ਕਹਿੰਦੀ ਸਲਵਾਰ ਕਮੀਜ਼ ਪਾਇਆ ਕਰ, ਤੇ ਤੂੰ ਫੇਰ ਆ ਪਾ ਕੇ ਚਲ ਜਾਂਦੀ ਆ।
ਲੈ ਦੱਸ ਮੰਮੀ, ਕਾਲਜ ਜਾਣਾ ਵਾ, ਸਾਰੀਆਂ ਕੁੜੀਆਂ ਨੇ ਪੈਂਟ ਤੇ ਕਮੀਜ਼ ਹੀ ਪਾ ਕੇ ਆਉਣੀ ਆ।
ਸਾਰੀਆਂ ਨਾਲ ਸਾਨੂੰ ਠੇਕਾ ਨੀਗਾ, ਤੈਨੂੰ ਪਤਾ ਨਾ ਤੇਰੇ ਭਰਾ ਦਾ।
ਮੰਮੀ, ਵੀਰ ਨੂੰ ਤੁਸੀਂ ਸਮਝਾਓ ਹਾਂ, ਤੇ ਵੀਰ ਨੇ ਆਪੇ ਕੁਛ ਨਹੀਂ ਕਹਿਣਾ, ਤੁਸੀਂ ਤੇ ਆਪ ਨਾਲ ਸਾਵਾਂ ਰਲ ਜਾਂਦੇ ਆ, ਵੀਰ ਨੇ ਤੇ ਫਿਰ ਕਹਿਣਾ ਹੀ ਕਹਿਣਾ ਵਾ।
ਤੇ ਉਹ ਸੱਚਾ ਕਹਿੰਦਾ ਵਾ, ਵੇਖ ਬਾਹਰ ਬੰਦੇ ਲੱਗੇ, ਮਿਸਤਰੀ ਲੱਗੇ ਆ। ਆ ਚੰਗੀ ਲੱਗਦੀ ਆ ਉਹ ਗੱਲ ਕਿੱਦਾਂ ਦੀ ਤੂੰ ਉੱਚੀ ਜਿਹੀ ਪਾ ਲਈ ਆ ਟੀ-ਸ਼ਰਟ ਜੀ, ਮੈਨੂੰ ਨੀ ਚੰਗੀ ਲੱਗਦੀ। ਸੂਟ ਪਾ ਕੇ ਤੇ ਫੇਰ ਜਾਇਆ ਕਰ, ਬੜਾ ਸੋਹਣਾ ਲੱਗਦਾ ਸੂਟ।
ਮੰਮੀ, ਜਦੋਂ ਮੈਂ ਸੂਟ ਪਾ ਕੇ ਜਾਂਦੀ ਆ ਨਾ, ਮੇਰੀਆਂ ਸਹੇਲੀਆਂ ਮੇਰਾ ਮਜ਼ਾਕ ਉਡਾਉਂਦੀਆਂ ਵਾ। ਹੁਣ ਮੈਂ ਕਾਲਜ 'ਚ ਹੋ ਗਈ ਆ, ਸਕੂਲ 'ਚ ਥੋੜੀ ਆ ਜਿਹੜੇ ਸਲਵਾਰ ਸੂਟ ਪਾ ਕੇ ਜਾਈ ਜਾਵਾਂ।
ਅੱਛਾ, ਉਹ ਤੇਰਾ ਮਜ਼ਾਕ ਡਾਉਂਦੀਆਂ ਤੇ ਤੈਨੂੰ ਬਹੁਤ ਸ਼ਰਮ ਆਉਂਦੀ ਆ, ਤੇ ਜਿਹੜਾ ਸਾਡਾ ਲੋਕੀ ਡਾਉਂਦੇ ਆ।
ਲੈ ਦੱਸ ਮੰਮੀ, ਹੁਣ ਜ਼ਮਾਨੇ ਨਾਲ ਚੱਲਣਾ ਚਾਹੀਦਾ ਵਾ। ਉੱਥੇ ਜਾ ਕੇ ਵੇਖੋ ਕਾਲਜ 'ਚ ਸਾਰੀਆਂ ਕੁੜੀਆਂ ਪੈਂਟਾਂ, ਟੀ-ਸ਼ਰਟਾਂ, ਫਰੋਕ ਸੂਟ ਏਦਾਂ ਦੇ ਕੱਪੜੇ ਪਾ ਕੇ ਆਉਂਦੀਆਂ ਵਾ।
ਪੁੱਤ ਸਾਨੂੰ ਕਿਸੇ ਨਾਲ ਰੀਸ ਨੀ ਗੀ, ਤੇਰਾ ਭਰਾ ਬਾਹਰ ਬੰਦਿਆਂ ਕੋਲ ਬਹਿੰਦਾ ਵਾ, ਫਿਰ ਉਹਨੂੰ ਮਖੌਲ ਕਰਨਗੇ ਵੀ ਤੇਰੀ ਭੈਣਾ ਕੀ ਪਾ ਕੇ ਜਾਂਦੀ ਆ, ਤੇ ਉਹ ਤੈਨੂੰ ਪਤਾ ਕਿ ਉਹਨੇ ਤੇ ਗੁੱਸੇ ਹੋਣ ਲੱਗਾ ਨਾ, ਤੇ ਫੇਰ ਨਾ ਮੈਨੂੰ ਆਖੀ ਵੀ ਮੈਨੂੰ ਦਬਕੇ ਮਾਰਦਾ। ਜੇ ਉਹ ਪਿਆਰ ਕਰਦਾ ਤਾਂ ਦਬਕੇ ਵੀ ਮਾਰਨੇ ਤੈਨੂੰ। ਉਹ ਹਜੇ ਮੈਨੂੰ ਕਹਿੰਦਾ ਵੀ ਤੂੰ ਆਪੇ ਹਟਾ ਲਾ ਇਹਨੂੰ।
ਮੰਮੀ, ਇੰਨੀ ਰੀਝ ਨਾਲ ਮੈਂ ਪੈਂਟ ਸ਼ਰਟ ਲਈ ਆ ਤੇ ਤੁਸੀਂ ਹੁਣ ਕਹਿਣ ਡਏ ਜੀ ਸੂਟ ਸਲਵਾਰ ਪਾ, ਸੋਹਣੀ ਤੇ ਲੱਗਣ ਨੀ, ਕੀ ਕਮੀ ਐ ਇੱਥੇ ਦੱਸ?
ਦੱਸ ਤੈਨੂੰ ਆਪਣੇ ਆਪ ਨੂੰ ਤੂੰ ਸੋਹਣੀ ਲੱਗਣ ਡਈ ਆ ਨਾ, ਸਾਨੂੰ ਨੀ ਤੂੰ ਸੋਹਣੀ ਲੱਗਦੀ ਏਦਾਂ।
ਮੰਮੀ, ਮੇਰਾ ਸਿਰ ਨਾ ਖਾਓ, ਆ ਅੱਗੇ ਵਾਲ ਖੁੱਲੀ ਜਾਣ ਡੇ ਆ, ਮੈਂ ਲੱਗੀ ਆ ਪੋਨੀ ਕਰਕੇ ਜਾਣ।
ਆਓ ਫੜ ਹੈ ਕੰਘੀ, ਚੰਗੀ ਤਰ੍ਹਾਂ ਘੁੱਟ ਕੇ ਗੁੱਤ ਕਰਕੇ ਰਵਟ ਪਾ, ਕਿਉਂ ਬਾਰ-ਬਾਰ ਖੋਲਦੇ ਆ? ਲਿਆ ਨੇ ਨੀ ਮੈਨੂੰ ਫੜਾ, ਮੈਂ ਕਰਕੇ ਦੇਵਾਂ ਤੇਰੀ ਗੁੱਤ ਨਾਲ ਰਵਟ ਪਾ ਕੇ ਦੇਵਾਂ।
ਮੰਮੀ,
ਘੜੀ ਕੁ ਪਿੱਛੇ ਤੇਰੇ ਵਾਲ ਜਿਹੜੇ ਗਲ 'ਚ ਪੈਂਦੇ ਵੇਖੀਏ ਪੈਣੋਂ ਹਟਦੇ ਕਿ ਨਹੀਂ ਹਟਦੇ।
ਹੁਣ ਤੁਸੀਂ ਮੈਨੂੰ ਲੱਗਦਾ ਦੋ ਗੁੱਤਾਂ ਕਰਕੇ ਕਾਲਜ ਭੇਜਣਾ ਵਾ, ਜਲੂਸ ਕਢਾਉਣਾ ਜੇ ਮੇਰਾ।
ਨਹੀਂ, ਮੈਂ ਇੱਕ ਹੀ ਕਰਕੇ ਦਿੰਨੀ ਆ, ਜੇ ਢੱਠ ਜੂ ਪੰਜੀ ਸੱਤੀ ਦੀ ਤੇ ਤੂੰ ਮੈਨੂੰ ਆਖੀ। ਰੋਜ਼ ਦਿਹਾੜੀ ਤੇਰੇ ਵਾਲ ਹੀ ਗਲ 'ਚ ਰਹਿੰਦੇ ਕਲਹਿਣਿਆਂ ਵਾਂਗੂ।
ਮੈਨੂੰ ਨੀ ਪਤਾ।
ਪਤਾ ਨੀ ਕਿੱਦਾਂ ਦੀਆਂ ਹੁਣ ਕੁੜੀਆਂ ਵਾ ਤੁਸੀਂ, ਹਰ ਵੇਲੇ ਗਾਲੀ ਝਾਟਾ ਹੀ ਗਲਾ ਛੱਡਦੀਆਂ ਜੇ। ਬੜੀ ਸੋਹਣੀ ਗੁੱਤ ਕਰਕੇ ਐ ਜੂੜਾ ਕਰਕੇ ਰੱਖਿਆ ਤੇ ਕਿੱਦਾਂ ਬੰਦਾ ਸੋਹਣਾ ਲੱਗਦਾ ਵਾ। ਏਦਾਂ ਸਿਰ ਖਿਲਰੇ ਬਹੁਤਾ ਸੋਹਣੀਆਂ ਲੱਗਦੀਆਂ ਤੁਸੀਂ।
ਆਪੇ ਕਹੀ ਫੜੀ ਆ, ਉਹ ਹੁਣੇ ਆਏ ਤੇ ਹੁਣੇ ਚੱਲ ਵੀ ਗਏ ਆ।
ਉਹ ਬਲਜੀਤ ਕਿਤੇ ਨਹੀਂ ਗਿਆ, ਉਹ ਉਹ ਦੱਸ ਗਿਆ ਕਿ ਭਾਜੀ ਚਾਹ ਚੂ ਧਰੋ ਤੇ ਮੈਂ ਦਵਾਈ ਲੈ ਆਵਾਂ।
ਕੀ ਗੱਲ ਹੋਈ ਆ?
ਉਹਨੂੰ ਬੁਖਾਰ ਹੋਇਆ ਵਾ ਕੱਲ ਦਾ।
ਤੇ ਤੁਸੀਂ ਕਿਹੜੇ ਠੀਕ ਵਾ, ਤੁਹਾਨੂੰ ਵੀ ਤਾਂ ਟਾਈਫਾਇਡ ਬੁਖਾਰ ਨਿਕਲਿਆ ਵਾ।
ਉਹ ਹੈ ਤੇ ਠੀਕ ਆ ਗੱਲ ਤੇਰੀ, ਪਰ ਕੀ ਕਰੀਏ ਹੁਣ, ਬੰਦਾ ਕੋਈ ਲੱਭਦਾ ਇੱਕੋ ਮਾੜਾ ਜਿਹਾ ਵਿਚਾਰਾ ਲੱਭਾ ਹੀ ਮਿਸਤਰੀ ਨੇ, ਤੇ ਮਿਸਤਰੀ ਨੂੰ ਤੁਸੀਂ ਨਾਲ ਡਹਿ ਪਿਓ। ਮੈਂ ਕਿਹਾ ਕੋਈ ਮੈਂ ਮਾੜਾ ਮੋਟਾ ਨਾਲ ਤੇਰੇ ਕਰਾਈ ਕਰੀ ਜਾਊਂਗਾ।
ਉਧਰ ਵੀ ਮੈਂ ਹਿਸਾਬ ਲਾ ਲਿਆ, ਜੇ ਆਪ ਹੀ ਉਦੋਂ ਦਾ ਕਰਨਾ ਸੀ ਤਾਂ ਰਲ ਮਿਲ ਕੇ ਅਸੀਂ ਦੋਵੇਂ ਜਾਣੇ ਕਰ ਲੈਂਦੇ, ਕੰਮ ਤੇ ਫਿਰ ਉੱਥੇ ਰਿਹਾ ਨਾ, ਲਾਮਲੇਟ ਵੀ ਪਾਈ ਤੇ ਕੰਮ ਫਿਰ ਉੱਥੇ ਦਾ ਉੱਥੇ ਹੀ।
ਤੇ ਬਲਜੀਤ ਮਿਸ- ਮਿਸਤਰੀ ਆਉਂਦਾ ਤੇ ਇੱਟਾਂ ਉਹਨੇ ਲਾਉਣੀਆਂ, ਲੈਵਲ ਉਹਨੇ ਕਹਿਣਾ ਇੱਥੇ ਮਿੱਟੀ ਖਿਲਾਰਨ ਵਾਲੇ ਹੀ ਆ। ਹੁਣ ਉਹ ਆਇਆ, ਉਹ ਲੈਵਲ ਕੱਢ ਕੇ ਉਹ ਇੱਟ ਰੱਖ ਗਿਆ ਵਾ, ਕਹਿੰਦਾ ਇਸ ਲੈਵਲ ਤੇ ਖਿਲਾਰ ਦੋ ਮਿੱਟੀ ਸਾਰੀ ਹੁਣ।
ਮੈਂ ਜਦੋਂ ਆਏ ਵੇਖੇ ਨਾ, ਮੈਂ ਫਟਾਫਟ ਸਵੇਰੇ ਸਵੇਰੇ ਦਾਲ ਪਾ ਕੇ ਕੁੱਕਰ ਚ ਰਾਤੀ ਉਹ ਭੇ ਵੀ ਲਈ ਆ, ਹੁਣ ਭਾਵੇਂ ਆਉਣ ਹੀ ਨਾ।
ਉਹਨੇ ਨਹੀਂ ਆ ਜਾਣਾ ਉਹਨਾਂ ਨੇ।
ਚਾਹ ਦਾ ਸੁਣਾ ਦੇ ਗਿਆ ਮੈਂ, ਕੋਈ ਨੀ ਜਦੋਂ ਆਉਂਦੇ ਉਦੋਂ ਚਾਹ ਧਰੀ, ਮੁੜ ਕੇ ਚਾਹ ਝੱਟ ਬਈ ਹੋ ਜਾਂਦੀ ਆ।
ਠੀਕ ਆ, ਕੋਈ ਨੀ ਮੈਂ ਉਦੋਂ ਧਰ ਲੂੰਗੀ।
ਆਹੋ।
ਲੈ ਲਓ, ਉਹ ਵੀ ਰੌਲਾ ਪਾਉਣ ਡਈਆਂ ਈ ਅੰਦਰ।
ਤਿਆਰ ਨਹੀਂ ਹੋਈ ਹੋਣੀ ਸ਼ਦੈਣ ਹਜੇ।
ਉਹਦੀ ਵੀ ਤਿਆਰੀ ਲੇਟ ਵਾ ਨਾ, ਮੰਮੀ ਗੁੱਸਾ ਕਰਦੀ ਰਹਿੰਦੀ ਵੀ ਵੇਲੇ ਸਿਰ ਉੱਠ ਕੇ ਤੇ ਵੇਲੇ ਸਿਰ ਤਿਆਰ ਹੋ ਜਾਇਆ ਕਰ। ਉੱਠਦੀ ਨਹੀਂ ਆ, ਕਿੰਨੀ ਵਾਰੀ ਹਲਾਈ ਤੇ ਫੇਰ ਉੱਠਦੀ, ਮੈਨੂੰ ਹੋਰ ਸੌਂ ਲੈਣ ਦੋ, ਮੈਨੂੰ ਹੋਰ ਸੌਂ ਲੈਣ ਦੋ, ਤੇ ਰਾਤ ਫੋਨ ਵੇਖਣੋਂ ਨਹੀਂ ਹਟਦੀ।
ਤੂੰ ਵੀ ਸਮਝਾਇਆ ਕਰ ਨਾ ਥੋੜਾ ਬੜਾ ਉਹਨੂੰ। ਜੇ ਮੈਂ ਕਹਾਂ ਮੇਰੀ ਗੱਲ ਫਿਰ ਸਾਰੇ ਜਣੇ ਗੁੱਸਾ ਕਰ ਲੈਂਦੇ, ਤੂੰ ਵੀ ਕਹਿ ਦਿੰਦਾ ਪਈ ਆ ਧੀ ਪੁੱਤ ਜਵਾਨ ਵਾ, ਇੰਨਾ ਨਹੀਂ ਰੋਕੀਦਾ ਹੋਈਦਾ।
ਮੈਂ ਪਰ ਤੁਸੀਂ ਤੇ ਫਿਰ ਹੱਦ ਹੀ ਕਰਦੇ ਆ ਨਾ, ਫਿਰ ਤੇ ਤੁਸੀਂ ਨੋਕਾ ਟੋਕੀ ਬੜੀ ਕਰਦੇ ਆ। ਨੋਕਾ ਟੋਕੀ ਤੇ ਅੱਜ ਕੱਲ ਕਰਨੀ ਨੀ ਚਾਹੀਦੀ ਨਿਆਣਿਆਂ ਨੂੰ।
ਉਹ ਨਹੀਂ ਬਲਜੀਤ, ਜਿੱਥੇ ਰੋਕਣਾ ਟੋਕਣਾ ਉੱਥੇ ਮੈਂ ਰੋਕਦਾ ਵਾਂ, ਨਜਾਇਜ਼ ਥੋੜੀ ਕੋਈ ਕਹਿੰਦਾ ਉਹਨੂੰ ਮੈਂ।
ਚਲੋ ਉਹਨੂੰ ਮੈਂ ਕਹਿੰਨੀ ਆ ਵੀ ਵੇਲੇ ਸਿਰ ਉੱਠ ਕੇ ਤਿਆਰ ਹੋ ਜਾਏਗਾ, ਹੁਣ ਮੰਮੀ ਵੀ ਖਿਜਣ ਡਈ ਆ।
ਕੋਈ ਨਹੀਂ, ਉਹਨੂੰ ਸਮਝਾ ਤੇ ਨਾਲੇ ਉਹਨੂੰ ਕਹਿ ਕਿ ਇਹ ਜੀਨਾ ਜੂਨਾ ਪਾਉਣ ਵਾਲਾ ਕੰਮ ਆ ਨਾ ਇਹ ਬੰਦ ਕਰ ਦੇ। ਨਾਲੇ ਹੁਣ ਅੱਜ ਮਿਸਤਰੀ ਆਉਣ ਵਾਲੇ ਆ, ਉਹਨੂੰ ਸਲਵਾਰ ਸੂਟ ਪਾ ਕੇ ਆਵੇ, ਵੇਖਣ ਵਾਲਾ ਫਿਰ ਕੀ ਆਖਣਗੇ ਕਿ ਇਹਨਾਂ ਦੇ ਘਰ ਕੋਈ ਹੈ ਹੀ ਨਹੀਂ ਰੋਕ ਟੋਕ ਇਹਨਾਂ ਨੂੰ।
ਫੇਰ ਕੀ ਹੋ ਗਿਆ ਮਿਸਤਰੀਆਂ ਨੇ ਆਉਣਾ ਤੇ ਧੀ ਪੁੱਤ ਨੇ ਜੋ ਪਾਉਣਾ ਉਹੀ ਪਾਉਣਾ ਵਾ।
ਪਾਉਣਾ ਵਾ ਜੀ ਸਦਕੇ ਪਾਵੇ, ਪਰ ਜਿੰਨੇ ਦਿਨ ਮਿਸਤਰੀ ਆਉਣੇ ਚਿਰ ਨੂੰ ਸੂਟ ਸੂਟ ਸਲਵਾਰ ਹੀ ਪਾ ਕੇ ਜਾਣਾ ਵਾ। ਮੈਨੂੰ ਨਹੀਂ ਕਿ ਇਹ ਪਖੰਡ ਪਸੰਦ ਹੈਗੀ, ਮੈਂ ਅੱਗੇ ਵੀ ਕਈ ਵਾਰੀ ਕਹਿ ਚੁੱਕਾ ਵਾਂ। ਫਿਰ ਜਦੋਂ ਮੈਂ ਅੱਕ ਕੇ ਬੋਲਿਆ ਫਿਰ ਤੈਨੂੰ ਵੀ ਮਿਰਚਾਂ ਲੱਗਣਾ ਤੇ ਮੰਮੀ ਨੇ ਮੇਰੇ ਦੁਆਲੇ ਲੱਗਣਾ, ਕੁੜੀ ਨੂੰ ਬੋਲਦਾ ਜ਼ਿਆਦਾ।
ਪਰ ਤੁਹਾਡੀ ਤੇ ਵੀ ਹੱਦ ਹੋ ਗਈ। ਮੈਂ ਤੁਹਾਨੂੰ ਅੱਗੇ ਵੀ ਗੱਲ ਨੂੰ ਬਥੇਰੀ ਵਾਰੀ ਸਮਝਾਇਆ ਵੀ ਇਹ ਗੱਲ ਨਹੀਂ ਬਣਨੀ ਹੈਗੀ, ਕੱਲ ਨੂੰ ਸਾਡੇ ਨਿਆਣੇ ਵੀ ਵੱਡੇ ਹੋਣੇ, ਉਹਨਾਂ ਨੇ ਵੀ ਸਭ ਕੁਝ ਪਾਉਣਾ ਵਾ।
ਵਿਆਹੀ ਜਾਊਗੀ ਨਾ ਆਪਣੇ ਸਹੁਰੇ ਘਰ ਜਾਊਗੀ, ਜੋ ਮਰਜ਼ੀ ਪਾਵੇ, ਮੈਨੂੰ ਕੋਈ ਟੈਨਸ਼ਨ ਨਹੀਂ। ਭਾਵੇਂ ਉੱਥੇ ਉਹ ਪੈਂਟਾਂ ਪਾਉਣ, ਭਾਵੇਂ ਸਲਵਾਰਾਂ ਪਾਉਣ, ਭਾਵੇਂ ਪਜਾਮੇ ਪਾਉਣ, ਮੈਂ ਜੇ ਕਹਿ ਦੂੰਗਾ ਤੇ ਫੇਰ ਗੱਲ ਕਰੀ। ਸ਼ਰਤ ਇੱਕ ਹੀ ਹੋਣੀ ਆ ਕਿ ਜਦੋਂ ਭਾਵੇਂ ਆਉਣਾ ਵਾ ਉਦੋਂ ਸਲਵਾਰ ਸੂਟ ਹੀ ਪਾ ਕੇ ਆਉਣਾ।
ਓਦਾਂ ਹੱਦ ਹੀ ਆ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਕੁੜੀ ਪਾਵੇ ਕਿੱਥੇ, ਸਹੁਰਿਆਂ ਘਰ ਚਲ ਜਾ ਤੇ ਸਹੁਰੇ ਕਹਿੰਦੇ ਇੱਥੇ ਨੀ ਪਾਉਣਾ, ਇੱਥੇ ਤੇਰੇ ਸਹੁਰਿਆਂ ਦਾ ਘਰ, ਕੁੰਡ ਕੱਢ ਕੇ ਰੱਖ।
ਹੁਣ ਨਹੀਂ ਕੋਈ ਘੁੰਡ ਘੰਡ ਕਰਦਾ, ਜਾ ਹਲਾ ਉਹਨਾਂ ਨੂੰ, ਉਹਨੂੰ ਕਹ ਜਾ ਟਾਈਮ ਨਾਲ ਸਵਾ ਅੱਠ ਹੋ ਚੱਲੇ, ਮੁੜ ਕੇ ਬੱਸ ਲੰਘ ਜਾਣੀ ਉਹਦੀ, ਫੇਰ ਮੈਨੂੰ ਕਹਿਣਾ ਕਿ ਛੱਡ ਕੇ ਆਓ।
ਮਿਸਤਰੀ ਆ, ਅੱਜ ਮਿਸਤਰੀਆਂ ਦਾ ਬਹਾਨਾ ਲਾਤਾ, ਅੱਗੇ ਵੀ ਇਹੋ ਕੁਛ ਹੀ ਕਰਦੇ ਆ ਤੁਸੀਂ।
ਚੱਲ ਚੱਲ ਜਾ, ਸਿਰ ਨਾ ਖਾ।
ਹਾਂ।
ਏਦਾਂ ਕਰ, ਸਿਰ ਚੰਗੀ ਤਰ੍ਹਾਂ ਵਾਹ ਘੁੱਟ ਕੇ, ਐਵੇਂ ਨਾ ਬਲੱਛਣ ਪੁਣਾ ਕਰਦੀ ਰਿਹਾ ਕਰ। ਹੁਣ ਲੋਕੀ ਵਿਆਹ ਹੁੰਦਾ ਵਾ, ਮਨੇਰੇ ਝਾਟਾਂ ਨਹਾਉਣ ਲੱਗ ਪੈਂਦੀਆਂ ਵਾ, ਸਿਰ ਖਿਲਾਰ ਕੇ ਵਿਆਹਾਂ ਤੇ ਚਲ ਜਾਂਦੀਆਂ ਵਾ। ਏਦਾਂ ਨੀ ਧੀਆਂ ਵੱਸਦੀਆਂ।
ਮੰਮੀ, ਅੱਜ ਕੱਲ ਦਾ ਰਿਵਾਜ ਆ, ਫੈਸ਼ਨ ਹੋ ਗਿਆ ਵਾਲ ਖੁੱਲੇ ਛੱਡਣੇ। ਨਾਲੇ ਮਾੜਾ ਕੀ ਆ, ਫਿਰ ਕੀ ਆ, ਵਾਲ ਹੀ ਖੋਲਦੇ ਆ, ਹੋਰ ਕੀ ਕਰਦੇ ਆ?
ਸਵਾਹ ਫੈਸ਼ਨ ਕੂਚਾ ਲੱਗਾ ਜੇ ਫੈਸ਼ਨਾਂ ਨੂੰ, ਮੈਨੂੰ ਨੀ ਚੰਗੇ ਲੱਗਦੇ ਇਹੋ ਜਿਹੇ ਫੈਸ਼ਨ।
ਮੰਮੀ, ਅੱਜ ਕੱਲ ਦੇ ਜ਼ਮਾਨੇ ਨਾਲ ਚੱਲਣਾ ਸਿੱਖੋ। ਉਹ ਹੁਣ ਗੱਲਾਂ ਗਈਆਂ ਜਦੋਂ ਲੋਕੀ ਵਾਲ ਬੰਨ ਬੰਨ ਕੇ ਤੇ ਅਹ, ਸਲਵਾਰ ਸੂਟ ਪਾ ਕੇ ਜਾਂਦੇ ਹੁੰਦੇ ਸੀ।
ਮੈਂ ਨੀ ਤੈਨੂੰ ਏਦਾਂ ਜਾਣ ਦੇਣਾ, ਤੇ ਜੇ ਮੈਂ ਜਾਣ ਦਿੱਤਾ ਤਾਂ ਬਾਹਰ ਉਹ ਬੈਠਾ ਵਾ, ਵੇਖੀ ਫਿਰ ਤੇਰੀਆਂ ਕਿੱਦਾਂ ਲੱਤਾਂ ਝਾੜਦਾ। ਕੱਲ ਨੂੰ ਬਗਾਨੇ ਘਰ ਵੀ ਜਾਣਾ, ਉੱਥੇ ਵਸ ਕੇ ਆਉਣਾ ਵਾ, ਅਸੀਂ ਵਸਾਉਣਾ, ਤੈਨੂੰ ਗਲ ਨਾਲ ਨੀ ਲਾ ਕੇ ਰੱਖਣਾ।
ਮੰਮੀ, ਤੁਸੀਂ ਤੇ ਬਸ ਨਾ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਲੈ ਕੇ ਬੈਠੇ ਰਹੋ।
ਮੈਂ ਪੁਰਾਣੀ ਤੇ ਮੈਂ ਪੁਰਾਣੀ ਠੀਕ ਵਾਂ। ਬਸ ਜੋ ਮੈਂ ਤੈਨੂੰ ਕਹਿਤਾ ਕਹਿਤਾ, ਚੁੱਪ ਕਰਕੇ ਸਲਵਾਰ ਕਮੀਜ਼ ਪਾ ਤੇ ਸਕੂਲੇ ਜਾ ਜਿੱਥੇ ਵੀ ਜਾਣਾ ਵਾ। ਇਹਨੇ ਵੇਖ ਮਿਸਤਰੀ ਚਲ ਗਏ ਤੇ ਕਿੰਨੀ ਦਾਲ ਕੁੱਕਰ ਭਰ ਕੇ ਦਾਲ ਦਾ ਬਣਾ ਲਿਆ ਈ। ਉਹਨਾਂ ਦਾ ਜੇ ਪਤਾ ਨਹੀਂ ਹੁਣ ਆਉਣਾ ਵੀ ਆ ਕਿ ਨਹੀਂ ਆਉਣਾ।
ਮੰਮੀ, ਕਾਹਦਾ ਰੌਲਾ ਪਾਇਆ ਤੁਹਾਡਾ ਬਾਹਰ ਤੱਕ ਜਾਣ ਡਿਆ?
ਨਹੀਂ ਰੌਲਾ ਕਾਹਦਾ ਪਾਉਣਾ ਸੀ, ਉਹ ਵੇਖ ਲਾ ਫੇਰ ਉਹਨੇ ਉਹੀ ਕੱਪੜੇ ਪਾ ਲਏ, ਪੈਂਟਾਂ ਪੁੰਟਾਂ ਪਾ ਲਈਆਂ ਈ।
ਤੇ ਮੰਮੀ ਫੇਰ ਕੀ ਹੋ ਗਿਆ ਪਾਲੀਆਂ ਦੇ? ਤੁਹਾਡੀਆਂ ਤੇ ਪਾਬੰਦੀਆਂ ਨਹੀਂ ਮੁੱਕਦੀਆਂ, ਹੱਦ ਹੋ ਗਈ ਹੈ ਤੁਹਾਡੇ ਵਾਲੀ। ਇੱਥੇ ਨਹੀਂ ਪਾਉਣਾ ਤੇ ਕਿੱਥੇ ਪਾਉਣਾ ਉਹਨੇ?
ਦੱਸ ਹੱਦ ਹੋ ਗਈ ਤੇਰੀ ਬਲਜੀਤ, ਚੰਗੇ ਲੱਗਦੇ ਆ ਹੁਣ ਸਲਵਾਰ ਕਮੀਜ਼ ਤੂੰ ਪਾਉਂਦੀ ਆ, ਬੜੀ ਸੋਹਣੀ ਲੱਗਦੀ ਆ, ਉਹ ਚੰਗੀ ਲੱਗਦੀ ਆ ਪੈਂਟਾਂ ਜੀਆਂ ਪਾ ਕੇ ਉੱਚੀਆਂ ਜਿਹੀਆਂ ਝੱਗੀਆਂ ਜਿਹੀਆਂ ਪਾ ਲੈਂਦੀ ਆ।
ਮੰਮੀ ਸਾਰੀਆਂ ਪਾਬੰਦੀਆਂ ਇੱਥੇ ਹੀ ਲਾ ਦੇਣੀਆਂ ਵਾ? ਸਹੁਰਿਆਂ ਦੇ ਘਰ ਬਥੇਰੀਆਂ ਪਾਬੰਦੀਆਂ ਵਾਲੇ ਇੰਤਜ਼ਾਰ ਡਏ ਆ ਕਰਨ।
ਨਹੀਂ ਆਪਣੇ ਘਰ ਜਾ ਕੇ ਜਿੱਦਾਂ ਮਰਜ਼ੀ ਕਰੇ, ਮੈਨੂੰ ਨੀ ਇਹ ਗੱਲ ਦਾ ਫਿਕਰ ਹੈਗਾ। ਮੈਂ ਨਹੀਂ ਆ ਇੱਥੋਂ ਉਹ ਗੱਲ ਇੱਜ਼ਤ ਲੈ ਕੇ ਜਾਵੇ, ਸਾਡੀ ਛੱਡ ਜੇ ਤਾਂ ਆਪਣੀ ਲੈ ਜੇ।
ਮੰਮੀ ਇੱਜ਼ਤ ਹੀ ਆ, ਸਾਰੇ ਅੰਗ ਪੈਰ ਢੱਕੇ ਆ। ਉੱਥੇ ਕਿਹੜਾ ਨੇ ਦੂਜੇ ਕੱਪੜੇ ਪਾਏ ਆ ਜਾਂ ਸਾਨੂੰ ਨਮੋਸ਼ੀ ਜਾਂ ਤੁਹਾਨੂੰ ਆ, ਉਹਨੂੰ ਵੀ ਪਤਾ ਵਾ ਸਾਡੀ ਇੱਜ਼ਤ ਕੀ ਆ।
ਨਹੀਂ ਬਲਜੀਤ, ਬਾਹਰ ਬੰਦੇ ਲੱਗੇ ਆ, ਉਹ ਮੁੰਡਾ ਵੇ ਕਹੀ ਦੇ ਨਾਲ ਰਿਹਾ ਮਿੱਟੀ ਚੁੱਕਣ ਖਿਲਾਰਨ ਡਿਆ, ਉਹਨੇ ਕਹਿਣਾ ਉਹਨੇ ਵੇਖ ਲਿਆ ਤਾਂ ਭਾਵੇਂ ਸੜਿਆ ਦੀ ਕਹੀ ਸਿਰ 'ਚ ਮਾਰ ਕੇ ਦਾ ਸਿਰ ਵੱਢ ਦੇ, ਜਿੱਦਾਂ ਦਾ ਉਹਦਾ ਗੁੱਸਾ ਚੰਡਾਲ ਮੈਨੂੰ ਤਾਂ ਪਤਾ ਨਾ, ਨਾਲੇ ਤੈਨੂੰ ਕਿਹੜਾ ਪਤਾ ਨਹੀਂਗਾ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ, ਉਹਨੂੰ ਇਹੋ ਜਿਹੇ ਕੱਪੜੇ ਪਸੰਦ ਵਾ?
ਮੰਮੀ ਤੂੰ ਵੀ ਹੱਦ ਤੇ ਤੇਰਾ ਮੁੰਡਾ ਵੀ ਹੱਦ, ਤੁਹਾਨੂੰ ਨਾ ਦੋਵਾਂ ਨੂੰ ਇੱਕ ਥਾਂ ਤੇ ਬਿਠਾ ਕੇ ਸਮਝਾਉਣ ਵਾਲੇ ਹੋਏ ਆ ਤੁਸੀਂ ਦੋਵੇਂ ਜਾਣੇ।
ਨਹੀਂ ਸਾਨੂੰ ਪਤਾ ਪਿੰਡਾਂ ਥਾਵਾਂ ਤੇ ਕਿੱਦਾਂ ਰਹੀਦਾ ਵਾ, ਤੁਹਾਨੂੰ ਨਹੀਂ ਪਤਾ, ਤੂੰ ਤਾਂ ਆਪਣੀਆਂ ਮਾਰੀ ਜਾਂਦੀ।
ਮੰਮੀ ਮੈਂ ਵੀ ਪਿੰਡ ਮੈਂ ਵੀ ਪਿੰਡ ਥਾਂ ਤੋਂ ਹੀ ਆਈ ਆ ਤੇ ਪਿੰਡ ਥਾਂ ਤੇ ਆਣ ਕੇ ਵੜ ਗਈ ਆ। ਉਹ ਪਹਿਲਾਂ ਜੋ ਮੈਂ ਪਾਉਣਾ ਹੀ ਪਾ ਲਿਆ, ਇੱਥੇ ਤਾਂ ਤੁਹਾਡੇ ਘਰ ਦੇ ਵੱਖਰੇ ਅਸੂਲ ਆ, ਮੈਨੂੰ ਵੀ ਨਹੀਂ ਪਾਉਣ ਦਿੱਤਾ, ਉਹਨੂੰ ਤਾਂ ਕਮ ਸੇ ਕਮ ਪਾ ਲੈਣ ਦੋ।
ਭਈ ਸਾਡੇ ਤਾਂ ਅਸੂਲ ਇਹੋ ਰਹਿਣੇ ਆ, ਤੁਸੀਂ ਜੋ ਮਰਜ਼ੀ ਕਰੋ, ਸਾਨੂੰ ਨਹੀਂ ਚੰਗੇ ਲੱਗਦੇ ਵੀ ਕੱਪੜੇ ਉੱਚੇ ਜਿਹੇ ਪਾ ਕੇ ਤੇ ਸਿਰ ਖਿਲਾਰ ਕੇ ਤੁਰੀਆਂ ਰਹਿਣ, ਮੈਨੂੰ ਨਹੀਂ ਇਹੋ ਜਿਹਾ ਕੰਮ ਚੰਗੇ ਲੱਗਦੇ।
ਜੇ ਤੂੰ ਤੇ ਜੇ ਮੰਮੀ ਤੁਸੀਂ ਆਪਣੇ ਮੁੰਡੇ ਨੂੰ ਸਮਝਾਉਣਾ ਹੋਏ ਤੇ ਫੇਰ ਜੇ ਤੁਸੀਂ ਆਖਣਾ ਹੋਵੇ ਕੋਈ ਨਹੀਂ ਪੁੱਤ, ਅਗਲੇ ਘਰ ਕੀ ਪਤਾ ਸਹੁਰੇ ਕਿਸ ਤਰ੍ਹਾਂ ਦੇ ਟੱਕਰਨੇ ਤੇ ਕਿਸ ਤਰ੍ਹਾਂ ਦੇ ਨਹੀਂ।
ਮੈਂ ਨਹੀਂ ਆਖਣਾ, ਮੈਂ ਨਹੀਂ ਆਖਣਾ, ਜੇ ਉਹ ਵਰਜਦਾ ਵਾ ਨਾ ਤੇ ਬਹੁਤ ਚੰਗੀ ਗੱਲ ਆ, ਮੈਂ ਨਹੀਂ ਰੋਕਣਾ।
ਹੱਦ ਹੋ ਗਈ। ਹੋ ਗਈ ਆ ਤਿਆਰ?
ਹਾਂਜੀ ਭਾਬੀ, ਹੋ ਗਈ ਆ, ਬਸ ਚੱਲੀ ਆ ਹੁਣ।
ਹੁਣ ਫਟਾਫਟ ਨਾ ਜਾਣ ਵਾਲੀ ਬਣ, ਨਹੀਂ ਤੇ ਬੱਸ ਲੰਘ ਜਾਂਦੀ। ਮੈਂ ਤੈਨੂੰ ਰਾਤੀ ਵੀ ਸਮਝਾਇਆ ਵੀ ਵੇਲੇ ਸਿਰ ਸੌਂ ਜਾ ਕਰ, ਫੋਨ ਹੀ ਵੇਹਨੀ ਰਹਿਨੀ ਬਸ।
ਭਾਬੀ ਮੈਂ ਫਾਲਤੂ ਥੋੜੀ ਵੇਹਨੀ ਆ, ਉਹ ਤੇ ਮੇਰਾ ਕੰਮ ਆਉਂਦਾ ਵਾ ਫੋਨ ਤੇ, ਉਹੀ ਬਸ ਮੈਂ ਵੇਖਦੀ ਆ, ਉਹਦੀ ਪੜ੍ਹਾਈ ਕਰਦੀ ਆ, ਹੋਰ ਮੈਂ ਫਾਲਤੂ ਨਹੀਂ ਵੇਖਦੀ।
ਚੱਲ ਜਾ ਫਟਾਫਟ ਆਪਣੇ ਵੀਰ ਨੂੰ ਕਹਿ ਮੈਨੂੰ ਛੱਡ ਆ, ਤੇ ਉਹਨੇ ਛੱਡ ਵੀ ਆਉਣਾ ਈ ਤੈਨੂੰ ਛੇਤੀ।
ਚਲੋ ਉਦਾਂ ਦਾ ਟਾਈਮ ਹੈਗਾ ਵਾ, ਆ ਜਾਣੇ ਬਸ ਟਾਈਮ ਸਿਰ ਮੈਂ ਪਹੁੰਚ ਵੀ ਜਾਣਾ ਵਾ।
ਚੱਲ ਠੀਕ ਆ।
ਚੰਗਾ ਵੀਰ ਜੀ, ਮੈਂ ਚੱਲੀ ਆ।
ਨਹੀਂ ਕਿੱਧਰ ਚੱਲੀ ਆ?
ਵੀਰ ਜੀ ਕਾਲਜ ਚੱਲੀ ਆ ਮੈਂ।
ਤੇ ਕਾਲਜ ਚੱਲੀ ਆ, ਤੈਨੂੰ ਕਹਿੰਦੇ ਸਲਵਾਰ ਸੂਟ ਪਾ ਕੇ ਜਾਣਾ ਵਾ, ਆ ਕੇ ਤੂੰ ਕੁੱਤੇ ਝੱਗੀ ਜੀ ਪਾ ਲਈ ਆ।
ਵੀਰ ਜੀ ਪੈਂਟ ਤੇ ਟੀ-ਸ਼ਰਟ ਹੀ ਪਾਈ ਆ, ਕੁਛ ਮਾੜਾ ਤੇ ਨਹੀਂ ਆ ਇਹਦੇ 'ਚ, ਮੇਰੀਆਂ ਸਾਰੀਆਂ ਸਹੇਲੀਆਂ ਪਾ ਕੇ ਆਉਂਦੀਆਂ ਵਾ।
ਮੈਂ ਇਹ ਨਹੀਂ ਕਿਹਾ ਕਿ ਮਾੜਾ ਵਾ, ਮੈਂ ਤੈਨੂੰ ਇੱਕੋ ਗੱਲ ਕਹੀ ਸੀ ਕਿ ਜੇ ਕਾਲਜ ਪੈਣਾ ਵਾ ਤੇ ਸਲਵਾਰ ਕਮੀਜ਼ ਪਾ ਕੇ ਜਾਣਾ ਪੈਣਾ ਵਾ, ਜੇ ਨਹੀਂ ਤੇ ਰਮਾਨ ਨਾਲ ਘਰ ਜਾ ਕੇ ਬਹਿ ਜਾ ਅੰਦਰ। ਮੈਂ ਤੈਨੂੰ ਕਾਲਜ ਪਾਉਣ ਦੇ ਹੱਕ 'ਚ ਵੀ ਨਹੀਂ ਸੀ।
ਵੀਰ ਜੀ
ਆ ਬਲਜੀਤ ਨਹੀਂ ਹਟਦੀ, ਕਿੰਨੇ ਕੁੜੀ ਨੂੰ ਪੜਾਉਣਾ ਪੜਾਉਣਾ।
ਤੇ ਉਹਦੇ ਕਹਿਣ ਤੇ ਮੈਂ ਪਾਇਆ ਵਾ ਤੈਨੂੰ। ਤੇ ਜੇ ਇਹੋ ਕੰਮ ਕਰਨੇ ਆ, ਮੇਰੇ ਆਖੇ ਨਹੀਂ ਲੱਗਣਾ, ਫਿਰ ਮੈਂ ਨਾ ਕਟਾ ਲਾਂ ਤੇ ਘਰ ਬਹਿ ਜਾ, ਤੇਰੇ ਵਾਸਤੇ ਲੱਭਦੇ ਮੁੰਡਾ, ਵਿਆਹ ਕਰਦੇ ਨੇ, ਫਿਰ ਆਪਣੇ ਸਹੁਰੇ ਘਰ ਜੋ ਮਰਜ਼ੀ ਪਾਉਂਦੀ ਰਹੀਂ ਜਾ ਕੇ।
ਵੀਰ ਜੀ, ਜੇ ਮੈਂ ਆਪਣੇ ਪੇਕਿਆਂ ਘਰ ਨੀ ਆਪਣੀਆਂ ਰੀਝਾਂ ਪੂਰੀਆਂ ਕਰਨੀਆਂ ਤੇ ਮੈਨੂੰ ਸਹੁਰੇ ਭਲਾ ਕਰਾਉਣਗੇ? ਮੈਂ ਇੱਥੇ ਹੀ ਆ, ਜੋ ਵੀ ਕਰਨ ਲਾ ਪਾ ਲਾਂ। ਚਲੋ ਤੁਸੀਂ ਨੀ ਕੁਛ ਕਹੋਗੇ, ਅਗਲਿਆਂ ਦਾ ਕੀ ਪਤਾ ਕਿੱਦਾਂ ਦੇ ਟੱਕਰਨ ਤੇ ਕਿੱਦਾਂ ਦੇ ਨਾ, ਤੇ ਤੁਸੀਂ ਤੇ ਇੱਥੇ ਵੀ ਰੋਕ ਟੋਕ ਕਰੀ ਜਾਂਦੇ ਮੈਨੂੰ।
ਮੈਨੂੰ ਅਗਲਿਆਂ ਦਾ ਨਹੀਂ ਪਤਾ ਉਹਨਾਂ ਰੋਕਣਾ ਕਿ ਨਹੀਂ ਰੋਕਣਾ, ਭਰਾ ਜਿੰਨੇ ਆਪਣੇ ਚਾਚੇ ਤਾਇਆਂ ਦੀਆਂ ਕੁੜੀਆਂ ਵਾ, ਕਿਸੇ ਨੇ ਕਦੀ ਆ ਜੀਨ ਜੂਨ ਪਾਈ ਆ? ਆ ਤੂੰ ਨਵਾਂ ਲੱਗੀ ਰਿਵਾਜ ਕੱਢਣ ਘਰ 'ਚ।
ਵੀਰ ਜੀ, ਉਹ ਤੇ ਅੱਗੇ ਪੜ੍ਹੀਆਂ ਹੀ ਨਹੀਂ ਆ, ਸਕੂਲੋਂ ਉਹਨਾਂ ਨੇ ਅੱਠ ਅੱਠ ਦਸ ਦਸ ਕੀਤੀਆਂ ਵਾ, ਅੱਜ ਕੱਲ ਪੜ੍ਹਾਈ ਦਾ ਜ਼ਮਾਨਾ ਵਾ।
ਪੜ੍ਹਾਈ ਦਾ ਜ਼ਮਾਨਾ ਤੇ ਪੜ੍ਹਾਈ ਕੱਪੜਿਆਂ ਨਾਲ ਨਹੀਂ ਹੋਣੀ, ਪੜ੍ਹਾਈ ਦਿਮਾਗ ਨਾਲ ਹੋਣੀ ਆ। ਨਾਲੇ ਮੈਂ ਕਿਸੇ ਗੱਲਾਂ ਨਹੀਂ ਕਿ ਸੁਣੀ ਤੇਰੇ ਕਰਕੇ। ਜੇ ਜਾਣਾ ਵਾ ਤੇ ਸਲਵਾਰ ਕਮੀਜ਼ ਪਾਇਆ ਤੇ ਚੱਲ ਜਾ, ਜੇ ਨਹੀਂ ਤੇ ਮਨ ਘਰ ਬਹਿ ਜਾ, ਮੇਰੀ ਚੰਗਾਈ ਦਾ ਫਾਇਦਾ ਨਾ ਚੁੱਕ। ਵੱਡਾ ਤੁਸੀਂ ਪਖੰਡ ਫੜਿਆ ਵਾ ਸਾਰਾ ਰਲ ਮਿਲ ਕੇ, ਤੁਸੀਂ ਸ਼ਦਾਈ ਸਮਝਿਆ ਮੈਨੂੰ।
ਖਾ ਲੀਆਂ ਝੜਕਾਂ, ਪੈ ਗਈ ਇਹਨੂੰ ਠੰਡ। ਮੈਂ ਰੋਕਦੀ ਹਾਂ ਨਾ ਤੇ ਰੁਕੀ ਨਹੀਂ ਰਹਿੰਦੀ ਕੁੜੀ। ਆ ਵੇਖ ਲਾ ਕੀ ਬਣ ਡਿਆ ਈ। ਮੇਰਾ ਕਿਹਾ ਤੁਹਾਨੂੰ ਬੁਰਾ ਲੱਗਦਾ ਵਾ, ਤੇ ਮੈਨੂੰ ਪਤਾ ਨਾ ਜਿਹੜੀ ਗੱਲ ਤੋਂ ਮੈਂ ਰੋਕਦੀ, ਰੁਕੀਆਂ ਰਹਿ ਜਾ ਕਰੋ। ਤੂੰ ਵੀ ਨਾਲ ਹੱਲਾਸ਼ੇਰੀ ਦੇ ਦਿੰਨੀ।
ਚੱਲ ਮੈਂ ਜਾ ਕੇ ਸਮਝਾ।
ਨਾ ਜਾਈ, ਆ ਸਿਰ ਵੀ ਖੁੱਲਾ ਈ ਓ, ਐਵੇਂ ਨਾ ਆਪਣਾ ਹੁਣ ਗੁੱਤ ਪਟਾ ਕੇ ਤੇ ਅੰਦਰ ਤੂੰ ਵੀ ਆ ਜੀ। ਉਹਨੂੰ ਗੁੱਸਾ ਪਤਾ ਕਿੰਨਾ ਚੜਿਆ ਵਾ।
ਗੁੱਸਾ ਤੇ ਮੰਮੀ ਚੜਿਆ ਵਾ, ਆਹ ਕਿੱਦਾਂ ਦੇ ਅਸੂਲ ਹੋਏ ਭਲਾ, ਹੱਦ ਹੀ ਹੋ ਗਈ ਮੈਂ ਕਹਿੰਨੀ ਆ।
ਇਹ ਅਸੂਲ ਚੰਗੇ ਆ, ਇੱਤਾਂ ਬਣੀਆਂ ਰਹਿੰਦੀਆਂ ਵਾ। ਜੇ ਇਹਨਾਂ ਨੂੰ ਇੰਨਾ ਉਹਨਾਂ ਨਾ ਵਰਜੋ ਤੇ ਉਹ ਗੱਲ ਕੱਪੜੇ ਤੋਂ ਬਾਹਰ ਹੋ ਜਾਂਦੀਆਂ।
ਮੰਮੀ ਮੈਨੂੰ ਜਾ ਲੈਣ ਦੇ।
ਨਹੀਂ, ਨਾ ਜਾਈ ਤੂੰ ਹੁਣ। ਆ ਗਈ ਆ, ਪੈ ਗਈ ਠੰਡ ਤੈਨੂੰ ਹੁਣ। ਜਦੋਂ ਮੈਂ ਆਖਿਆ ਉਦੋਂ ਤੂੰ ਤੂੰ ਮੰਨੀ ਨਹੀਂ, ਹੁਣ ਵੇਖ ਕਿੱਦਾਂ ਸੜੀ ਭੂੰ ਭੂੰ ਕਰਦੀ ਅੰਦਰ ਗਈ ਓ। ਇਹ ਕੁੜੀ ਨੂੰ ਇੰਨਾ ਮੈਂ ਵਰਜਦੀ, ਮੇਰੇ ਆਖੇ ਨਹੀਂ ਲੱਗਦੀ ਕੁੜੀ ਇਹ।
ਮੰਮੀ ਤੁਹਾਡਾ ਹੀ ਨਾ ਰਾ- ਤੁਹਾਡਾ ਇਰਾਦਾ ਹੀ ਨਹੀਂ ਵੀ ਇਹ ਪੜ੍ਹ ਲਿਖ ਜਾਏ ਬਸ। ਜੇ ਮੰਮੀ ਤੂੰ ਹੀ ਚੰਗੀ ਹੋਵੇ ਨਾ ਤੇ ਇੱਥੇ ਕੋਈ ਗੱਲਬਾਤ ਨਾ ਹੋਵੇ, ਆਪਣੇ ਮੁੰਡੇ ਨੂੰ ਟਰੰਟ ਕੇ ਰੱਖਿਆ ਹੋਵੇ।
ਬਲਜੀਤ। ਅੱਛਾ
ਸਾਰੇ ਸਾਰੀ ਪਾਬੰਦੀਆਂ ਕੁੜੀਆਂ ਤੇ ਆ ਬਸ, ਮੁੰਡੇ ਨੂੰ ਕੁਛ ਨਹੀਂ ਕਹਿਣਾ, ਜਿੱਥੇ ਮਰਜ਼ੀ ਫਿਰਨ ਘੁੰਮਣ ਜੋ ਮਰਜ਼ੀ ਕਰਨ।
ਅੱਛਾ ਅੱਛਾ, ਇਹ ਫਿਰ ਐਵੇਂ ਵਾਰੀਆਂ ਹੋਈਆਂ ਰਹਿਣ ਹਨਾ।
ਹਾਂ, ਬਾਰਾਂ ਤੇ ਹੋਈ ਨਹੀਂ, ਉਹਨੇ ਤੇ ਕਦੀ ਸਾਨੂੰ ਪੁੱਛੇ ਤੋਂ ਬਗੈਰ ਕਿਤੇ ਗਈ ਨਹੀਂ। ਜੇ ਇਹੋ ਹੀ ਕਿਤੇ ਇੱਕ ਹੋਰ ਮੁੰਡਾ ਹੁੰਦਾ ਨਾ ਤੇ ਤੁਸੀਂ ਆਖਣਾ ਕੋਈ ਗੱਲ ਨਹੀਂ, ਬਾਰਾਂ ਵਜੇ ਵੀ ਆ ਜੀ, ਕੋਈ ਗੱਲ ਨਹੀਂ, ਕੁੜੀਆਂ ਤੇ ਹੀ ਆ ਸਾਰੀਆਂ ਪਾਬੰਦੀਆਂ।
ਜੇ ਬਲ- ਬਲਜੀਤ, ਜੇ ਉਹ ਰੋਕਦਾ ਕਿਸੇ ਗੱਲ ਤੋਂ ਰੋਕਦਾ ਵਾ ਨਾ, ਕੋਈ ਗੱਲ ਨਹੀਂ, ਤੂੰ ਨਾ ਉਹਦੇ ਵੱਲ ਦੀ ਸਾਈਡ ਲਿਆ ਕਰ।
ਹੱਦ ਹੋ ਗਈ ਆ, ਹੁਣ ਉਹਨੇ ਜਾਣਾ ਨਹੀਂਗਾ।
ਨਹੀਂ ਜਾਣਾ ਤਾਂ ਨਾ ਜਾਵੇ, ਸਾਨੂੰ ਕੀ ਕਰੂਗੀ ਨਾ ਜਾਊਗੀ ਤਾਂ।
ਅੱਜ ਮੈਂ ਤੇ ਮੇਰੀਆਂ ਸਹੇਲੀਆਂ ਸਾਰੀਆਂ ਸਲਾਹ ਕੀਤੀ ਸੀ ਕਿ ਸਾਰੀਆਂ ਨੇ ਪੈਂਟ ਕਮੀਜ਼ ਪਾ ਕੇ ਆਉਣਾ ਵਾ। ਇੱਕ ਮੇਰੇ ਘਰ ਦੇ ਆ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਮੈਂ ਕਾਲਜ ਨਹੀਂ ਜਾ ਸਕਦੀ। ਦੱਸ ਕੀ ਮਾੜਾ ਵਾ ਪੈਂਟ ਟੀ ਸ਼ਰਟ 'ਚ, ਉਹਨਾਂ ਵੀ ਤਾਂ ਪਾ ਕੇ ਆਉਣਾ ਹੀ ਆ।
ਲੈ ਨਿੱਕੀ ਜਿਹੀ ਗੱਲ ਦਾ ਗੁੱਸਾ ਕਰਕੇ ਬਹਿ ਗਈ ਆ। ਜਾ ਕਾਲਜ ਚੱਲ ਜਾ, ਕੱਪੜੇ ਬਦਲ ਲਾ।
ਭਾਬੀ, ਅੱਜ ਮੈਂ ਨਾ ਤਾਂ ਪੈਂਟ ਟੀ-ਸ਼ਰਟ ਚੇਚੀ ਪਾ ਕੇ ਚੱਲੀ ਸੀ। ਅਸੀਂ ਸਾਰੀਆਂ ਸਹੇਲੀਆਂ ਨੇ ਸਲਾਹ ਕੀਤੀ ਸੀ ਇੱਕੋ ਜਿਹੇ ਕੱਪੜੇ ਪਾ ਕੇ ਆਉਣੇ ਆ, ਤੇ ਫਿਰ ਕੀ ਹੋਇਆ ਜੇ ਮੈਂ ਪਾ ਕੇ ਚੱਲੀ ਸੀ? ਵੀਰ ਜੀ ਨੇ ਮੈਨੂੰ ਰਾਹ 'ਚ ਹੀ ਮੋੜ ਦਿੱਤਾ ਵਾ। ਦੱਸ ਜਾਣ ਦਿੰਦੇ ਹਾਂ।
ਮੈਂ ਤੈਨੂੰ ਦੱਸਣ ਤੇ ਡਈ ਆ, ਤੈਨੂੰ ਕਿਹੜਾ ਭੁਲੇਖਾ ਵਾ? ਉਹ ਅੱਗੇ ਵੀ ਆ ਕੰਮ ਕਈ ਵਾਰੀ ਹੋਇਆ ਵਾ, ਨਵੀਂ ਗੱਲ ਤੇ ਹੈ ਨਹੀਂ ਆ। ਆ ਮੇਰੀ ਰੋਜ਼ ਇਹਨਾਂ ਨਾਲ ਲੜਾਈ ਹੁੰਦੀ ਆ। ਮੈਂ ਕਹਿੰਨੀ ਆ ਵੀ ਇੱਥੇ ਹੀ ਪਾਬੰਦੀਆਂ ਸਾਰੀਆਂ ਲਾ ਦੇਣੀਆਂ, ਸਹੁਰੇ ਘਰ ਹੈਗੇ ਆ ਪਾਬੰਦੀਆਂ ਲਾਉਣ ਨੂੰ।
ਮੈਂ ਕੀ ਕਰਾਂ ਭਾਬੀ, ਮੈਂ ਇੱਕ ਤੇ ਮੇਰੀ ਮੰਮੀ ਨੀ ਨਾ ਮੇਰਾ ਸਾਥ ਦਿੰਦੀ, ਜੇ ਵੀਰ ਜੀ ਆ ਤੇ ਉਹ ਨੀ ਗੱਲ ਮੰਨਦੇ। ਵੀਰ ਜੀ ਹੈ ਤੇ ਅੱਜ ਕੱਲ ਦੇ ਜ਼ਮਾਨੇ ਦੇ ਆ, ਪਰ ਉਹਨਾਂ ਦੀ ਸੋਚ ਹਜੇ ਵੀ ਪੁਰਾਣੇ ਜ਼ਮਾਨੇ 'ਚ ਅੜੀ ਆ। ਉਹ ਤਾਂ ਮੰਮੀ ਤੇ ਹੈ ਹੀ ਪੁਰਾਣੇ ਜ਼ਮਾਨੇ ਦੀ ਆ, ਮੰਮੀ ਨੂੰ ਤਾਂ ਵੈਸੇ ਨਹੀਂ ਸਮਝਾ ਸਕਦੇ।
ਪੂਨਮ, ਤੈਨੂੰ ਕੀ ਪਤਾ ਵਾ ਮੈਂ ਇੱਥੇ ਆਣ ਕੇ ਆਪਣੇ ਕਿੰਨੇ ਸੁਪਨੇ ਮਾਰ ਲਏ ਆ। ਉਹ ਬੜਾ ਸ਼ੌਂਕ ਹੁੰਦਾ ਸੀ ਕਿ ਆਹ ਪਾਵਾਂਗੇ, ਉਹ ਪਾਵਾਂਗੇ। ਵਿਆਹ ਤੋਂ ਬਾਅਦ ਵੀ ਕੁੜੀਆਂ ਕਿੰਨਾ ਕੁ ਪਾਉਂਦੀਆਂ ਵਾ, ਸਾੜੀਆਂ ਲਾਉਂਦੀਆਂ ਵਾ, ਪਰ ਇੱਥੇ ਇਹਦੇ ਤੇ ਪਾਬੰਦੀਆਂ ਹੀ ਬੜੀਆਂ ਵਾ। ਤੇ ਬੜੀ ਵਾਰੀ ਸਮਝਾ ਕੇ ਵੇਖ ਲਿਆ, ਸਮਝ ਹੀ ਨਹੀਂ ਆਉਂਦੀ ਵੀ ਅੱਜ ਕੱਲ ਦਾ ਜ਼ਮਾਨਾ ਕਿਹੜਾ ਜਾਣ ਡਿਆ, ਸਹੀ ਦੁਨੀਆ ਹੀ ਪਾਉਣ ਡਈ, ਕਿਹੜਾ ਕੋਈ ਅਲੋਕਾਰ ਪਾਉਣ ਡਿਆ ਵਾ।
ਭਾਬੀ, ਮੈਂ ਤਾਂ ਤੁਹਾਡੇ ਵੱਲ ਵੇਖ ਵੇਖ ਕੇ ਮੈਨੂੰ ਡਰ ਲੱਗਦਾ ਰਹਿੰਦਾ ਵਾ ਕਿ ਵੀ ਜੇ ਮੇਰਾ ਪੇਕਾ ਪਰਿਵਾਰ ਇਦਾਂ ਦਾ ਵਾ ਤੇ ਗਾੜੀ ਮੈਨੂੰ ਕਿੱਦਾਂ ਦਾ ਘਰ ਮਿਲਣਾ ਵਾ। ਤੁਹਾਡੇ ਤੇ ਆਪ ਇੱਥੇ ਆਣ ਕੇ ਸਾਰੇ ਚਾਅ ਹੀ ਅੱਧ 'ਚ ਰਹਿ ਗਏ ਆ। ਤੁਹਾਨੂੰ ਵੀ ਕਿੰਨੀਆਂ ਰੀਝਾਂ ਹੁੰਦੀਆਂ ਹੁੰਦੀਆਂ ਏ, ਤੇ ਮੈਂ ਤੇ ਉਹ ਸੋਚਦੀ ਆ ਚੱਲ ਗਾੜੀ ਭਾਵੇਂ ਮੈਨੂੰ ਨਾ ਪਾਉਣ ਦੇਣ, ਇੱਥੇ ਜਿੰਨਾ ਚਿਰ ਮੈਂ ਹੈਗੀ ਮੈਂ ਆਪਣੀਆਂ ਰੀਝਾਂ ਪੂਰੀਆਂ ਕਰਾਂ, ਪਰ ਨਾ ਮੇਰੇ ਘਰ ਵਾਲੇ ਤੇ ਸਮਝਦੇ ਹੀ ਨਹੀਂ ਇਸ ਗੱਲ ਨੂੰ।
ਪੂਨਮ, ਗੱਲ ਘਰ ਹਜੇ ਕਿੰਨੇ ਵੇਖਿਆ ਤੇ ਕਿਹਦੀਆਂ ਗੱਲਾਂ, ਕੀ ਪਤਾ ਕਿਸ ਤਰ੍ਹਾਂ ਦੇ ਟੱਕਰਨੇ ਤੇ ਕਿਸ ਤਰ੍ਹਾਂ ਦੇ ਨਹੀਂ।
ਤਾਂ ਹੀ ਤੇ ਭਾਬੀ ਮੈਂ ਕਹਿੰਦੀ ਆ ਕਿ ਵੀ ਜਿਹੜੇ ਵੀ ਮੇਰੇ ਚਾਅ ਰੀਝ ਆ ਮੈਂ ਇੱਥੇ ਹੀ ਪੂਰੇ ਕਰਾਂ ਆਪਣੇ।
ਇੱਥੇ ਆਣ ਕੇ ਤੇਰੇ ਵੀਰ ਨੇ ਮੇਰੇ ਤੇ ਇੰਨੀਆਂ ਪਾਬੰਦੀਆਂ ਲਾਈਆਂ। ਉਹ ਪੇਕਿਆਂ ਦੇ ਘਰ ਤੇ ਮੇਰਾ ਡੈਡੀ ਇੰਨਾ ਚੰਗਾ ਸੀ ਨਾ, ਉਹ ਤੈਨੂੰ ਵੀ ਪਤਾ ਵਾ। ਉਹ ਮੇਰੀਆਂ ਤੂੰ ਫੋਟੋਆਂ ਵੀ ਵੇਖੀਆਂ ਹੋਣੀਆਂ ਪੁਰਾਣੀਆਂ, ਸਾਰੀਆਂ ਪੈਂਟਾਂ ਸ਼ਰਟਾਂ ਵੀ ਪਾਈ ਦੀਆਂ ਸੀ।
ਆਹੋ ਭਾਬੀ।
ਮੇਰੇ ਡੈਡੀ ਨੇ ਕਹਿਣਾ ਮਨ ਸੋਨਾ ਖਾ ਪੀ ਲਓ, ਮਨ ਸੋਨਾ ਪਾ ਲਓ, ਕੀ ਪਤਾ ਸਹੁਰਿਆਂ ਦਾ ਘਰ ਗਾੜੀ ਕਿਸ ਤਰ੍ਹਾਂ ਦਾ ਲੱਭਣਾ, ਕਿੱਦਾਂ ਦਾ ਨਹੀਂ ਲੱਭਣਾ। ਉਹ ਗੱਲ ਹੋਈ ਆ। ਮਾਂ ਪਿਓ ਨੂੰ ਪਹਿਲਾਂ ਡਰ ਲੱਗਾ ਹੁੰਦਾ ਵਾ ਕਿ ਕਿੱਦਾਂ ਦਾ ਸੁਭਾਅ ਹੋਣਾ, ਕਿਹਦਾ ਕਿਸੇ ਦਾ ਕਿੱਦਾਂ ਦਾ ਹੋਣਾ ਵਾ। ਪਰ ਕੀ ਕਰ ਸਕਦੇ ਆ, ਹੁਣ ਇੱਥੇ ਆ ਗਏ, ਇਹੋ ਸਾਡਾ ਅਸਲੀ ਘਰ ਵਾ ਤੇ ਇਹਨਾਂ ਦੇ ਮੁਤਾਬਕ ਚੱਲਣਾ ਪੈਣਾ ਵਾ। ਮੈਂ ਤਾਂ ਕਹਿੰਦੀ ਚੱਲ ਤੇਰੇ ਤੇ ਹੀ ਪਾਬੰਦੀਆਂ ਨਾ ਲਾਉਣ, ਤੈਨੂੰ ਪਾ ਲੈਣ ਦੇਣ ਗਾੜੀ, ਤੈਨੂੰ ਵੀ ਕੀ ਪਤਾ ਕਿਸ ਤਰ੍ਹਾਂ ਦੇ ਟੱਕਰਨੇ ਤੇ ਕਿਸ ਤਰ੍ਹਾਂ ਦੇ ਨਹੀਂ ਟੱਕਰਨੇ।
ਮੰਮੀ, ਆਹ ਕੰਮ ਛੱਡੋ, ਉਹ ਇੱਕ ਲੇਬਰ ਵਾਲਾ ਬੰਦਾ, ਇੱਕ ਮਿਸਤਰੀ ਆ ਗਿਆ, ਚਾਹ ਧਰ ਦੋ ਉਹਨਾਂ ਵਾਸਤੇ।
ਹਾਂਜੀ। ਹਾਂ, ਉਹ ਅੰਦਰ ਰੋਣ ਧੋਣ ਡਈਆਂ ਈ। ਕੀ ਹੋਇਆ ਉੱਥੇ ਬਾਹਰ?
ਹੁਣ ਆ ਗਈ, ਤੁਹਾਨੂੰ ਨਹੀਂ ਪਤਾ ਲੱਗਦਾ?
ਪਤਾ ਤਾਂ ਮੈਨੂੰ ਲੱਗਾ ਸਾਰਾ, ਜਦੋਂ ਮੈਂ ਰੋਕਦੀ ਤੇ ਰੁਕੀ ਨਹੀਂ ਰਹਿੰਦੀ ਏ।
ਇਹ ਕੰਮ ਵੀ ਤੁਹਾਡੇ ਆ,
ਵੇ ਮੈਂ ਬਥੇਰਾ ਵੱਢਿਆ ਸੀ, ਜਾਣ ਲੱਗੀ ਨੂੰ ਮੈਂ ਕਿਹਾ ਸੀ, ਜਦੋਂ ਪਾ ਕੇ ਬਾਹਰ ਨਿਕਲੀ ਮੈਂ ਉਦੋਂ ਹੀ ਕਿਹਾ ਸੀ। ਇੱਕ ਮੈਂ
ਤੁਸੀਂ ਵੀ ਮੇਰੇ ਸਾਹਮਣੇ ਸੱਚੇ ਹੁੰਦੇ ਜੀ। ਜੇ ਤੁਸੀਂ ਅੱਗੋਂ ਪਿੱਛੇ ਨੂੰ ਆਖੇ ਤੁਹਾਨੂੰ ਪਤਾ ਹੋਵੇ ਕਿ ਮੈਨੂੰ ਕੋਈ ਘਰ 'ਚ ਝਿੜਕਦਾ ਵਾ, ਮੈਂ ਝਿੜਕਦਾ ਤਾਂ ਦੋ ਜਣੇ ਸਾਈਡ ਲੈਂਦੇ ਜੀ ਉਹਦੀ ਕਿ ਨਹੀਂ ਇਦਾਂ ਨਹੀਂ ਤੇ ਇਦਾਂ ਵਾ।
ਮੈਂ ਮੇਰੀ ਮੈਂ ਨੀ ਤੇਰੀ ਸਾਈਡ ਉਹਦੀ ਲੈਂਦੀ, ਮੈਂ ਤੇਰੀ ਸਾਈਡ ਲੈਂਦੀ ਆ। ਉਹ ਬਲਜੀਤ ਹੀ ਲੈਂਦੀ ਆ। ਉਹ ਸੁੜਕ ਸੁੜਕ ਕਰਦੀ ਅੰਦਰ ਚਲ ਗਈ ਤੇ ਮਗਰੇ ਉਹਦੇ ਚਲ ਗਈ। ਮੈਨੂੰ ਆਂਦੀ ਤੁਸੀਂ ਤੇ ਪੁੱਠੇ ਤੁਹਾਡੇ ਰਿਵਾਜ ਵਾ, ਤੁਸੀਂ ਕਿਉਂ ਨੀ ਪਾਉਣ ਦਿੰਦੇ, ਮੈਨੂੰ ਪਾਬੰਦੀਆਂ ਲਾਈਆਂ ਤੇ ਉਹਨੂੰ ਵੀ ਲਾਈ ਜਾਂਦੇ। ਸਗੋਂ ਉਹਦੇ ਸਾਹਮਣੇ ਕਹਿਣ ਡਈ ਆ।
ਇੱਕ ਇਹ ਨੀ ਕਿਸੇ ਬੰਨੇ ਲੱਗਣ ਦਿੰਦੀ।
ਕੋਈ ਨਹੀਂ, ਹਟਾ ਲੂੰਗਾ ਇਹਨੂੰ ਵੀ ਮੈਂ ਵੀ ਜਾਣਾ ਜੀ ਸਦਕੇ ਕਾਲਜ ਆਵੇ, ਪਾਵੇ ਸਲਵਾਰ ਕਮੀਜ਼ ਬਸ, ਮੈਨੂੰ ਨੀ ਵਾਰਾ ਖਾਂਦਾ ਇਹ ਕੰਮ ਇਹ।
ਚੰਗਾ ਮੈਂ ਤਾਂ ਨਹੀਂ ਸਗੋਂ ਵਰਜ ਕੇ ਰੱਖ ਇਹਨੂੰ ਜਿੰਨਾ ਵਰਜਿਆ ਜਾਂਦਾ ਵਾ। ਇਹਨੂੰ ਭੂਏ ਚੜ੍ਹਨੀ ਨਾ ਦੇ। ਮੇਰੇ ਤਾਂ ਵਾਕਾਂ 'ਚ ਹੁਣ ਹੈ ਨੀ ਗੀ, ਮੈਂ ਤਾਂ ਗਾੜੀਆਂ ਇੱਕ ਦੀਆਂ ਦੋ ਦੋ ਸੁਣਾਉਂਦੀ ਏ।
ਇੱਕ ਦੀਆਂ ਦੋ ਕੁ ਸੁਣਾਉਂਦੀ, ਤੁਸੀਂ ਵੀ ਸਮਝਾਓ ਨਾ ਥੋੜਾ ਜਿਹਾ।
ਮੈਂ ਥੋੜਾ ਸਮਝਾਉਂਦੀ ਤੈਨੂੰ, ਕੀ ਪਤਾ ਮੈਂ ਕਿੰਨਾ ਕੁ ਸਮਝਾ।
ਹੁਣ ਮੈਂ ਕਿਹੜਾ ਚੌਵੀ ਘੰਟੇ ਘਰ ਬੈਠਾ, ਮੈਂ ਕੰਮ ਧੰਦਾ ਕਰਦਾ, ਮੈਂ ਰਾਖੀਆਂ ਕਰਨੀ ਇਹਨਾਂ ਦੀ।
ਇੰਨੇ ਪੈਸੇ ਲਾਉਣ ਡੇ ਤੇਰੀ ਪੜ੍ਹਾਈ ਤੇ, ਤੇ ਤੂੰ ਉਹ ਨਜਾਇਜ਼ ਫਾਇਦਾ ਚੁੱਕਣ ਡਈ ਸਾਡਾ ਸਗੋਂ। ਮੈਂ ਤਾਂ ਆਪ ਬਥੇਰਾ ਪਿੱਟਦੀ ਇਹਨੂੰ, ਪਰ ਇਹ ਮੇਰੇ ਆਖੇ ਨੀ ਲੱਗਣ ਡਈ। ਮੇਰਾ ਇਰਾਦਾ ਇੱਕ ਦੋ ਕਲਾਸਾਂ ਕਰਾਈ ਆ ਜਿਹੜੀ ਆ ਆ ਪੂਰੀ ਕਰਾਈਏ ਤੇ ਦਫਾ ਕਰ ਪੜ੍ਹਾਈ ਨੂੰ, ਰਹਿਣ ਦੇ ਇਹਨੂੰ।
ਮੈਨੂੰ ਪਤਾ ਨਾ ਹੁਣ ਵੇਰ ਕੀ ਹੋਣੀ ਹੈ। ਹੁਣ ਮੈਂ ਕਿਹਾ ਵੇਰ ਕੀ ਹੋਣੀ ਕਿ ਮੈਂ ਜਾਣਾ ਨਹੀਂਗਾ, ਕਿ ਮੈਨੂੰ ਮਨਾਉਣਗੇ, ਨਹੀਂ ਜਾਂਦੀ ਨਾ ਜਾਵੇ।
ਆਹੋ ਕਹਿੰਦੀ ਮੈਂ ਨਹੀਂ ਜਾਣਾ। ਮੈਂ ਨੀ ਮੈਂ ਨੀ ਕੁਛ ਵੀ ਕਿਹਾ, ਉਹੋ ਹੀ ਗਈ ਮੈਂ ਤਾਂ ਕਦੀ ਵੀ ਨੀ ਮਨਾਉਂਦੀ, ਜੋ ਮਰਜ਼ੀ ਕਰ।
ਆਹ ਇਹਨੂੰ ਚੁੱਲ੍ਹੇ ਚੌਂਕੇ ਦਾ ਕੰਮ ਡਾਓ, ਇਹਨੂੰ ਕੰਮ ਕੁਮ ਸਿਖਾਓ ਮਾੜਾ ਮੋਟਾ।
ਹਾਂ ਭੂਏ ਚੜ ਗਈ ਜਦੋਂ ਕੰਮ ਵੱਲੋਂ ਆਖੀ ਤਾਂ ਫੋਨ ਲੈ ਕੇ ਬਹਿੰਦੀ, ਮੇਰੀ ਆਨਲਾਈਨ ਪੜ੍ਹਾਈ ਆਉਣ ਡਈ ਆ।
ਆਹ
ਕੰਮ ਪਤਾ ਨੀ ਇਹਨੇ ਕਿਹੜੇ ਵੇਲੇ ਕਰਨਾ। ਮੈਂ ਤਾਂ ਆਪ ਸੜੀ ਪਈ ਆ, ਤੈਨੂੰ ਮੈਂ ਕਹਿੰਦੀ ਇਹਨੂੰ ਨਾ ਪਾਈਏ ਕਾਲਜ ਕੋਈ, ਤੈਨੂੰ ਰੱਖ ਰਹੀ ਪੜ੍ਹਾ ਲਾ ਇਹਨੂੰ।
ਉਹ ਮੰਮੀ ਮੈਂ ਫੇਰ ਆਖਿਆ ਆਖਣਾ ਕਿ ਮੈਂ ਪੜ੍ਹਨਾ ਸੀ ਤੇ ਮੈਨੂੰ ਪੜ੍ਹਾਇਆ ਨਹੀਂ, ਤੇ ਜੇ ਪੜ੍ਹਾਉਣਾ ਤਾਂ ਫਿਰ ਸਿੱਧਾ ਜਿੱਦਾਂ ਮੈਂ ਕਹਿਣਾ ਉਦਾਂ ਕਰਨਾ ਪੈਣਾ ਵਾ।
ਹਾਂ ਪੜ੍ਹਾ ਲਾ। ਹਾਂ ਜਾਂਦੀ ਜਾਵੇ, ਨਹੀਂ ਜਾਂਦੀ ਤਾਂ ਨਾ ਜਾਵੇ।
ਆਹੋ ਐਡੇ ਮੇਰੇ ਕੋਲ ਪਖੰਡ ਨਹੀਂ ਹੁੰਦੇ।
ਹਾਂ
ਤੇ ਚਾਹ ਬਣਾ ਕੇ ਤੇ ਆਵਾਜ਼ ਦੇ ਦਿਓ, ਮੈਂ ਚਾਹ ਫਿਰ ਲੈ ਜਾਊਂਗਾ ਬਾਹਰ।
ਹਾਂ ਮੈਂ ਬਣਾ ਦਿੰਨੀ ਬਣਾ ਦਿੰਨੀ ਆ, ਮੈਂ ਛੱਡ ਦਿੰਨੀ ਬਾਅਦ ਚ ਬਣਾ ਕਰ ਦਿੰਨੀ, ਪਹਿਲਾਂ ਮੈਂ ਬਣਾ ਦਿੰਨੀ।
ਆਹ।
ਹੁਣ ਏਦਾਂ ਰੁੱਸੀ ਰਹਿਣਾ ਵਾ ਹੈਂ? ਚੱਲ ਕੋਈ ਗੱਲ ਨਹੀਂ, ਏਦਾਂ ਵਾਧੇ ਘਾਟੇ ਹੁੰਦੇ ਰਹਿੰਦੇ ਆ। ਉੱਠ ਕੇ ਤੇ ਸੂਟ ਬਦਲੀ ਕਰ ਲਾ। ਉਹ ਫੇਰ ਤੇਰਾ ਆ ਗਿਆ ਈ ਵੀਰ ਅੰਦਰ, ਉਹਨੇ ਫੇਰ ਵੇਖ ਲੈਣਾ, ਗੱਲ ਫੇਰ ਨਹੀਂ ਉਹਨੇ ਛੱਡਣੀ ਹੈਗੀ। ਤੇ ਨਾਲ ਮੈਂ ਚਾਹ ਬਣਾ ਲਾਂ ਤੇ ਨਾਲੇ ਦਾਲ ਨੂੰ ਤੜਕਾ ਲਾਵਾਂ, ਮੈਨੂੰ ਜਦਾ ਆ ਗਏ ਆ ਮਿਸਤਰੀ।
ਭਾਬੀ, ਤੁਸੀਂ ਤੇ ਵੀਰ ਕੋ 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 ਡਰਦੇ ਆ। ਵੀਰ ਨੂੰ ਮਾਸਾ ਆਪਣਾ ਸਮਝਾਇਆ ਕਰੋ ਕਿ ਵੀ ਨਾ ਏਦਾਂ ਕਰਿਆ ਕਰੇ ਮੇਰੇ ਨਾਲ।
ਸਮਝਾਉਣੀ ਤੇ ਬਥੇਰਾ ਵਾਂ। ਉਹ ਬਥੇਰੀਆਂ ਮੱਥੇ ਦੀਆਂ ਠੀਕਰੀਆਂ ਭੰਨੀਆਂ, ਪਰ ਉਹਦੇ ਸਿਰ ਤੋਂ ਜੂੰ ਨਹੀਂ ਸਰਕਦੀ। ਮੈਂ ਹੁਣ ਕੀ ਕਰਾਂ ਦੱਸ? ਮੈਂ ਤਾਂ ਫਸੀ ਪਈ ਆ। ਤੇਰੇ ਵੱਲ ਵੇਖ ਕੇ ਵੀ ਮੈਨੂੰ ਤਰਸ ਆਉਂਦਾ। ਮੈਂ ਤਾਂ ਬਥੇਰਾ ਮਨਾਇਆ ਕਿ ਸਾਰੀ ਦੁਨੀਆ ਹੀ ਪਾਉਂਦੀ ਆ, ਉਹਨੂੰ ਵੀ ਪਾ ਲੈਣ ਦੋ, ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ।
ਚਲ ਕੋਈ ਨਹੀਂ ਭਾਬੀ, ਮੇਰੀ ਮੰਮੀ ਨਹੀਂ ਜਦੋਂ ਮੇਰੇ ਨਾਲ ਸਹਿਮਤ ਹੈਗੀ ਤੇ ਵੀਰ ਨੂੰ ਮੈਂ ਕੀ ਕਹਿਣਾ ਵਾ, ਜਦੋਂ ਮੇਰੀ ਮਾਂ ਹੀ ਨਹੀਂ ਮੇਰੇ ਨਾਲ ਮੇਰਾ ਸੋਚਦੀ। ਚਲੋ ਕੋਈ ਗੱਲ ਨਹੀਂ, ਜਾਓ ਤੁਸੀਂ ਲਾ ਲਓ ਤੜਕਾ ਤੁੜਕਾ, ਮੈਂ ਬਦਲ ਕੇ ਕੱਪੜੇ ਮੈਂ ਘਰੇ ਪੜ੍ਹ ਲੈਂਦੀ ਆ।
ਫੜ ਲੈ ਫੜ ਲੈ।